ਟੱਕਰ ਟੱਕਰ ਸਿਰੇ ਦੀ, ਆ ਟੱਕਰ ਸਿਰੇ ਦੀ, ਨਿਆਰੇ ਭੱਜਿਆ ਹੋਇਆ ਉਹ ਤੂਫਾਨ, ਉਹ ਤੂਫਾਨ, ਉਹ ਬਾਹਰ ਰਣੀ ਕੇ ਵਾਲਿਆ, ਉਹ ਭੱਜ ਗਈ ਥਾਪੀ ਉਹ ਮੁੰਡਿਆ।
ਜੀ। ਓ ਬੱਲੇ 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 ਬੱਲੇ, ਇੱਕ ਹਜ਼ਾਰ, ਇੱਕ ਹਜ਼ਾਰ।
ਤੂਫਾਨ ਤੂਫਾਨ ਆ ਆ
ਪਿੰਦੂ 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 ਪਿੰਦੂ, ਸ਼ਾਂਤੀ ਸ਼ਾਂਤੀ। ਪਿੰਦੂ ਦੀਆਂ ਤਿੰਨ ਕਬੱਡੀਆਂ ਦੇ ਦੋ ਹਜ਼ਾਰ ਰੁਪਏ ਜੱਸੇ ਇਟਲੀ ਵੱਲੋਂ। ਪਹਿਲੀ ਰੇਡ ਦਤਾਲ ਵਾਲਾ ਪਿੰਦੂ ਕੇ ਕੰਮ ਸੂਰਮੇ ਦਾ ਮੂੰਹ ਤੇ ਜ਼ਖਮ ਖਾਣਾ, ਕੰਮ ਸ਼ਹਿਰਾਂ ਉਸ ਨੂੰ ਗਾਵਣਾ ਜੀ। ਕਾਦਰ ਯਾਰ ਵੇ ਖੁਦਾ ਨੂੰ ਯਾਦ ਰੱਖੀਏ, ਜਿਹਨੇ ਅੰਤ ਸਮੇਂ ਕੰਮ ਆਵਣਾ ਜੀ, ਜਿਹਨੇ ਅੰਤ ਸਮੇਂ ਕੰਮ ਆਵਣਾ ਜੀ। ਪਹਿਲੀ ਰੇਡ ਪ੍ਰਮਾਤਮਾ ਨੂੰ ਯਾਦ ਕਰਕੇ ਸ਼ਮਸ਼ੇਰ ਸਿੰਘ ਪਹਿਲਵਾਨ ਦੇ ਪੁੱਤਰ ਨੇ ਪਾ ਦਿੱਤੀ ਹੈ ਔਰ lakha dhandoli ਵਾਲਾ ਉਧਰਲੇ
ਏ
ਬੱਲੇ ਬੱਲੇ ਬੱਲੇ, ਲੱਖਾਂ ਵਿੱਚੋਂ ਇੱਕ ਅੜੀਏ ਕੌਡੀ ਵਾਲਾ ਲੱਖਾਂ ਨਹੀਂ, ਇਹੀ ਜਿਉਣਾ ਇਹੀ ਦੁੱਲਾ, ਇਹੀ ਲੱਗਦਾ ਸੁੱਚਾ ਨਹੀਂ ਮੇਜਰਾ।
ਉਹ ਲੱਖੇ ਦਾ ਜੱਫਾ ਕਿਹਨੂੰ ਕਿਹਨੂੰ ਵਧੀਆ ਲੱਗਾ bachhoana ਵਾਲਿਓ?
ਦੋ ਹਜ਼ਾਰ ਆ ਗਿਆ ਜੱਸੇ ਇਟਲੀ ਦਾ, ਦੋ ਹਜ਼ਾਰ ਲੱਖੇ ਦੇ ਵਾਸਤੇ ਜੁੜ ਗਿਆ। ਰੇਡ ਟਰਨ ਹੈ ਜੀ।
ਲਓ, ਅਗਲੀ ਰੇਡ ਨਗਲੇ ਵਾਲੇ ਕਾਕੇ ਦੀ ਪੈ ਰਹੀ ਹੈ। bachhoana ਦੇ kabaddi ਕੱਪ ਦਾ ਕਹਿੰਦੇ final match ਖੇਡਿਆ ਜਾ ਰਿਹਾ, final match ਇਸ ਲਈ।
ਕੁਲਦੀਪ ਸਿੰਘ ਸ਼ਿਕਾਰ ਖੇਡਦਾ ਹੋਇਆ, ਸ਼ਿਕਾਰ ਮਾਸ਼ੀਆਂ ਵਾਲਾ
ਏ ਓ ਬਾਵੇ ਕਾਕਾ, ਲੈ ਵੀ ਸਤਪਾਲ ਕਰ ਗੱਲ।
ਸੁੱਖਾ ਆ ਗਿਆ ਨੌਜਵਾਨ ਜੋੜੇ ਸੰਘਿਆਂ ਵਾਲਾ ਰੇਡ ਪਾਉਣ ਦੇ ਵਾਸਤੇ। ਰਣੀਕਾ ਵਾਲਾ ਕਾਜੂ ਗੋਖਾ ਟਵਾਲ ਕਹਿੰਦਾ ਸਾਡੀ ਟੀਮ ਦੇ ਲਈ ਖੇਡੇਗਾ ਟੋਰਾਂਟੋ ਦੇ ਵਿੱਚ, ਪਰ ਉਧਰਲੇ ਪਾਸੇ ਗੁਰਪ੍ਰੀਤ ਮੀਣਾ ਸ਼ੀਰਾ ਕੋਟੜੇ ਵਾਲਾ ਤੇ ਨਾਲ ਕਹਿੰਦੇ ਲਖਵਿੰਦਰ ਸਿੰਘ ਲੱਖਾ। ਇਹ ਹੈ ਨੌਜਵਾਨ ਕਹਿੰਦੇ ਇਸ ਸਮੇਂ ਰਣੀਕਾ ਵਾਲਾ ਕਾਜੂ ਤੇ ਸੁੱਖਾ ਜੋੜੇ ਸੰਘਿਆਂ ਵਾਲਾ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਕਿ ਚਿੱਟੇ ਦੰਦ ਹੱਸਣੋਂ ਨਾ ਰਹਿੰਦੇ, ਲੋਕੀ ਬੜੇ ਸ਼ੱਕ ਕਰਦੇ। ਹੱਸਦਾ ਹੋਇਆ ਨੌਜਵਾਨ ਵਾਪਸ ਆਉਂਦਾ ਹੋਇਆ। ਲੈ ਵੀ ਅਮਨ, ਅਗਲੀ ਰੇਡ ਕੌਣ ਪਾ ਰਿਹਾ? ਤੂਫਾਨ।
pardeep toofan kabaddi ਪਾ ਰਿਹਾ ਮੇਰੇ ਵੀਰੋ, pardeep toofan ਦੀ ਰੇਡ ਹੈ। ਉਧਰ ਕੁਲਦੀਪ ਹੈ shikar machhian ਵਾਲਾ, ਔਰ ਨਾਲ ਸਾਬੀ ਹੈ, ਨਾਲ ਸਤਨਾਮ ਹੈ, ਨਾਲ Kanta shikar machhian ਦੀ ਧਰਤੀ ਦਾ। ਉਹ ਦੇਖਦਾ ਨਹੀਂ, ਕੁਲਦੀਪ ਦਾ ਨਾਮ ਹੀ ਮੰਨੇ ਪਰਮੰਨੇ ਜਾਫੀਆਂ ਦੇ ਵਿੱਚ ਆਉਂਦਾ ਹੈ। ਖੇਡ ਮੈਦਾਨ ਦੇ ਵਿੱਚ ਇਸ ਵੇਲੇ ਲਾ ਰਿਹਾ ਜੱਫਾ। ਆਹ ਵੱਜਦਾ ਹੋਇਆ ਪੰਪ, ਦੋਨੋਂ ਖਿਡਾਰੀਆਂ ਨਾਲ ਲੱਗਿਆ ਹੋਇਆ ਜ਼ੋਰ। ਇਸ ਲਈ ਪੁਆਇੰਟ shikar machhian ਦਾ।
ਉਧਰ ਪ੍ਰਦੀਪ ਦੇ ਮਾਮਾ ਜੀ ਬਲਦੇਵ ਸਿੰਘ ਜੀ ਪੰਜ ਸੌ ਰੁਪਇਆ ਮੇਜਰ dhandoli ਦੀ ਟੀਮ ਦੇ ਵਾਸਤੇ ਦੇ ਰਹੇ ਆ।
ਕਾਜੂ ਦੇ ਜੱਫੇ ਤੇ ਸੁਖਜੀਤ ਤੇ ਰਾਮ ਵੱਲੋਂ ਕਹਿੰਦੇ ਪੰਜ ਸੌ ਦਿੱਤਾ ਜਾਣਾ ਮੇਰੇ ਵੀਰੋ।
ਬਾਜੀ
ਪਿੰਦੂ ਦੇ ਰੇਡ ਤੇ ਸਤਪਾਲ।
ਸ਼ਮਸ਼ੇਰ ਸਿੰਘ ਪਹਿਲਵਾਨ ਦਾ ਪੁੱਤ kabaddi ਪਾਉਣ ਦੇ ਲਈ ਵਧਿਆ ਹੋਇਆ। final match ਹੈ ਇਸ ਸਮੇਂ। ਦਤਾਲ ਵਾਲਾ ਪਿੰਦੂ ਵੀ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਹੈ, ਸ਼ਾਹ ਜੋਰ ਧਾਵੀ ਹੈ ਇਸ ਖੇਡ kabaddi ਦਾ ਤੇ ਸ਼ੀਰਾ ਕੋਟੜੇ ਵਾਲਾ ਪੁਆਇੰਟ ਰੇਡਰ ਦੇ ਵਾਸਤੇ ਜੁੜਦਾ ਹੋਇਆ shikar machhian ਦੇ ਲਈ।
ਲਖਵਿੰਦਰ ਸਿੰਘ ਜੀ ਲੱਖੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, dhandoli ਵਾਲੇ ਲੱਖੇ ਦੇ ਜੱਫੇ ਦੇ ਪੰਜ ਸੌ ਰੁਪਇਆ ਹੋਵੇਗਾ ਜਦੋਂ dhandoli ਵਾਲਾ ਲੱਖਾ ਜੱਫਾ ਲਾਵੇਗਾ। ਤੇ ਉਧਰਲੇ ਪਾਸੇ ਲੈ ਵੀ ਮਲਕੀਤ ਢੀਂਡਸਿਆ, ਵੇਖ ਸਾਹਮਣੇ ਕੌਣ ਜੱਫਾ ਲਾ ਰਿਹਾ, Kanta. ਰਾਜਵਿੰਦਰ ਪੰਜਾਬ ਪੁਲਿਸ ਦਸਕੇ ਵਾਲੇ ਮਲਕੀਤ ਢੀਂਡਸਾ ਜੀ ਤੇ ਬਿੱਟੂ ਜੀ ਵੱਲੋਂ, ਡਾਕਟਰ ਬਿੱਟੂ ਜੀ ਵੱਲੋਂ ਦੋ ਸੌ ਹੋਵੇਗਾ dhandoli ਵਾਲੇ ਲੱਖੇ ਦੇ ਲਈ ਲਖਵਿੰਦਰ ਲੱਖੀ ਵੱਲੋਂ।
ਲਓ, ਇਹ ਕੌਣ ਹੈ ਜਿਹਦੀ ਅੱਜ ਹੀ ਚੋਣ ਹੋਈ ਹੈ ਕੈਨੇਡਾ ਦੇ ਲਈ? ਕਾਜੂ ਨੂੰ ਚੋਣ ਤੇ ਜਿਹੜੇ ਜਿਹੜੇ ਖੁਸ਼ ਹੈ ਵੀ ਮੁੰਡਾ ਖੇਡੋ ਕੈਨੇਡਾ ਵਿੱਚ, ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ।
ਵਾਹ ਜੀ ਵਾਹ। ਜੱਸੇ ਇਟਲੀ ਵੱਲੋਂ ਇੱਕ ਹਜ਼ਾਰ ਦਿੱਤਾ ਜਾਵੇਗਾ ਲਖਵਿੰਦਰ dhandoli ਦੇ ਜੱਫੇ ਦੇ ਉੱਤੇ।
ਰਾਮ ਤੇ ਸੁਖਜੀਤ ਵੱਲੋਂ ਪੰਜ ਸੌ ਰੁਪਇਆ। ਲੈ ਵੀ ਮੇਜਰ ਹੈ, ਕਾਜੂ ਦੇ ਮਾਇਆ ਦੇ ਗੱਫੇ ਹੈ, ਸਾਹਮ ਯਾਰ ਹੈ। ਲੈ ਵੀ ਸਤਪਾਲ, ਪ੍ਰਦੀਪ ਤੂਫਾਨ ਦੀ ਰੇਡ ਹੈ।
ਤੂਫਾਨ ਦੀ ਪੈਂਦੀ ਹੋਈ ਰੇਡ, ਹਰਦੀਪ ਸੰਧੂ ਆਸਟ੍ਰੇਲੀਆ ਵਾਲਾ ਜੇਤੂ ਟੀਮ ਨੂੰ ਇੱਕੀ ਸੌ ਦੇਵੇਗਾ। ਤੇ ਉਧਰਲੇ ਪਾਸੇ ਕਹਿੰਦੇ ਤੂਫਾਨ ਉੱਡਿਆ ਆਉਂਦਾ ਹੈ, ਤੂਫਾਨ ਚੜਿਆ ਆਉਂਦਾ ਹੈ dhandoli ਵਾਲਾ।
ਅਗਲੀ ਰੇਡ ਪਿੰਦੂ ਦਤਾਲ,
ਹਰਵਿੰਦਰ ਸਿੰਘ ਜੀ ਫੌਜੀ ਢੀਂਡਸਾ ਵੱਲੋਂ ਪੰਜ ਸੌ ਜੇ dhandoli ਵਾਲਾ ਲੱਖਾ ਜੱਫਾ ਲਾਉਂਦਾ ਹੈ।
ਦਤਾਲ ਵਾਲੇ ਪਿੰਦੂ ਦੀ ਅਗਲੀ kabaddi ਪੈ ਰਹੀ ਹੈ। ਅੱਜ bachhoana ਦੇ ਮੇਲੇ ਤੇ ਸਿਰੇ ਦੇ ਮੈਚ ਹੋਏ ਆ ਮੇਰੇ ਵੀਰੋ। ਬੈਲੈਂਸ ਟੀਮਾਂ ਸਨ, ਐਨ ਬਰਾਬਰ ਦੀ ਟੱਕਰ ਹੋਈ ਹੈ, ਵਧੀਆ ਟੂਰਨਾਮੈਂਟ ਹੋਇਆ ਹੈ। ਲੱਖਾ dhandoli ਪਿੰਡ ਵਾਲਾ ਆ ਆ ਪੈਂਦਾ ਭੰਗੜਾ, ਆ ਵੱਜਦੀ ਥਾਪੀ lakha dhandoli ਵਾਲਾ ਹੈ।
ਲਖਵਿੰਦਰ ਸਿੰਘ ਲੱਖੀ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਦੋ ਸੌ ਰੁਪਇਆ ਸਾਡੇ ਵਾਸਤੇ ਤੇ ਪੰਜ ਸੌ ਲੱਖੇ ਵਾਸਤੇ, ਪੰਜ ਸੌ ਲੱਖੇ ਵਾਸਤੇ ਲਖਵਿੰਦਰ ਲੱਖੀ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹਰਵਿੰਦਰ ਫੌਜੀ ਵੱਲੋਂ ਵੀ ਪੰਜ ਸੌ ਦਿੱਤਾ ਗਿਆ ਢੀਂਡਸਾ ਸਾਹਿਬ ਵੱਲੋਂ।
ਬਾਬਾ ਕਹਿੰਦਾ ਵੀ ਲੱਖੇ ਦਾ ਹਰ ਇੱਕ ਜੱਫਾ ਪੰਜ ਸੌ ਦਾ ਹੈ। ਬਾਬਾ ਕਹਿੰਦਾ ਵੀ ਲੱਖੇ ਦਾ ਹਰ ਇੱਕ ਜੱਫਾ ਪੰਜ ਸੌ ਦਾ ਹੈ। ਅਗਲੀ ਰੇਡ ਇਹ ਨਗਲੇ ਵਾਲਾ ਕਾਕਾ, ਨਗਲੇ ਦੀ ਧਰਤੀ ਦਾ।
ਵਾਹ ਜੀ ਵਾਹ। ਅੱਜ ਹਰਦੀਪ ਸੰਧੂ ਜੀ ਵੱਲੋਂ, ਤਾਰੇ ਸੰਧੂ ਦੇ ਭਤੀਜਾ ਹਰਦੀਪ ਸੰਧੂ ਜੀ ਆਸਟ੍ਰੇਲੀਆ ਵਾਲੇ ਜਿੱਤਣ ਵਾਲੀ ਟੀਮ ਨੂੰ ਇੱਕੀ ਸੌ ਦੇਣਗੇ। ਜੱਸੇ ਇਟਲੀ ਦਾ ਇੱਕ ਹਜ਼ਾਰ ਲੈ ਜਾ ਵੀ ਮੇਜਰ ਲੱਖੇ ਦੇ ਜੱਫੇ ਦੇ ਵਾਸਤੇ ਜੱਸਾ ਇਟਲੀ ਵੱਲੋਂ। ਤੇ ਉਧਰਲੇ ਪਾਸੇ ਸਾਬੀ, ਸਾਬੀ ਇੱਕ ਪਤੜਾ ਵਾਲਾ ਮਸ਼ਹੂਰ ਹੋਇਆ, ਇੱਕ ਤੁਹਾਡੇ ਸਾਹਮਣੇ ਜੱਫਾ ਲਾ ਰਿਹਾ ਹੈ।
ਕਾਜੂ ਦੇ ਜੱਫੇ ਤੇ ਵੀ ਰਾਮ ਤੇ ਸੁਖਜੀਤ ਹੋਣਾ ਵੱਲੋਂ ਪੰਜ ਸੌ ਰੁਪਇਆ ਦਿੱਤਾ ਜਾਣਾ ਹੈ। ਲਓ ਕਾਜੂ, ਰਣੀਕੇ ਵਾਲਾ ਕਾਜੂ। ਪਰ ਇਹ ਸੁੱਖਾ ਕਹਿੰਦਾ ਹੈ ਵੀ ਮੈਂ ਹੱਥ ਨਹੀਂ ਆਉਣਾ। ਤਕੜਾ ਨੰਬਰ ਗੱਭਰੂ ਨੇ ਜੋੜ ਦਿੱਤਾ।
ਡਾਕਟਰ ਡਾਕਟਰ ਬਿੱਟੂ ਲਦਾਲ ਜੀ, ਰਾਜਵਿੰਦਰ ਡਸਕਾ ਜੀ ਪੰਜਾਬ ਪੁਲਿਸ, ਬਿੰਦਰ ਫੌਜੀ ਜੀ ਤੇ ਮਲਕੀਤ ਢੀਂਡਸਾ ਜੀ ਦੋ ਸੌ ਰੁਪਏ ਲੱਖੇ dhandoli ਦੇ ਜੱਫੇ ਤੇ ਦੇਣਗੇ।
ਤੂਫਾਨ ਦੀ ਰੇਡ।
ਬਿੰਦਰ ਫੌਜੀ ਹੋਰੀ ਬਹੁਤ ਬਹੁਤ ਧੰਨਵਾਦ। ਤੂਫਾਨ, ਤੂਫਾਨ kabaddi ਪਾ ਰਿਹਾ ਇਸ ਸਮੇਂ, ਤੂਫਾਨ ਦੀ ਰੇਡ ਹੈ। ਤੇ ਉਧਰਲੇ ਪਾਸੇ ਕਹਿੰਦੇ ਕੁਲਦੀਪ ਸਿੰਘ ਸ਼ਿਕਾਰਾਂ ਵਾਲਾ ਸ਼ਿਕਾਰ ਖੇਡਦਾ ਹੋਇਆ ਨੌਜਵਾਨ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ ਹੋਇਆ। ਲਓ ਇੱਕ ਪਾਸੇ ਕੁਲਦੀਪ ਤੇ ਦੂਜੇ ਪਾਸੇ ਤੂਫਾਨ।
ਇਹ ਬਾਵੇ ਤੂਫਾਨ, ਆਓ ਆਓ ਥਾਪੀ ਭੱਜ ਗਈ ਹੈ, ਆਓ ਉਂਗਲ ਖੜ ਗਈ ਹੈ। ਓਏ ਆਇਆ ਨਜ਼ਾਰਾ ਥਾਪੀ ਦਾ ਦਰਸ਼ਕ ਵੀਰੋ, ਆਓ ਸਾਹਮਣੇ ਦਤਾਲ ਵਾਲਾ ਪਿੰਦੂ kabaddi ਪਾ ਰਿਹਾ। final match ਹੈ bachhoana ਦੇ kabaddi ਕੱਪ ਦਾ। dhandoli ਵਾਲੇ ਨੇ ਕੈਂਚੀ ਕੈਂਚੀ ਛੱਡ ਦਿੱਤੀ ਹੈ, ਪਰ ਪਿੰਦੂ ਦਤਾਲ ਵਾਲਾ ਤਕੜਾ ਨੰਬਰ ਜੋੜਦਾ ਹੋਇਆ।
ਹਾਂਜੀ,
ਨਗਲੇ ਵਾਲੇ ਕਾਕੇ ਦੀ ਰੇਡ।
ਤੂਫਾਨ ਦੀਆਂ ਤਿੰਨ ਕਬੱਡੀਆਂ ਪੰਜ ਸੌ ਦੀਆਂ ਹੋਣਗੀਆਂ। ਬਬਲਾ ਧੀਰੇ ਦੋਧੀ ਦਾ ਪੁੱਤਰ, ਤੇ ਉਧਰਲੇ ਪਾਸੇ ਕਹਿੰਦੇ ਕਾਜੂ ਦੇ ਵਾਸਤੇ ਵੀ ਜੱਸਾ ਇਟਲੀ ਵਾਲਾ ਵੱਡੇ ਮਾਨ ਸਨਮਾਨ ਦੇਵੇਗਾ। ਸਾਤਾ ਫੌਜੀ ਕਹਿੰਦਾ ਵੀ shikar machhian ਦਾ ਜਿਹੜਾ ਜਾਫੀ ਜੱਫਾ ਲਾਵੇਗਾ ਉਹਦੇ ਲਈ ਦੋ ਸੌ ਰੁਪਏ ਦੇ ਮਾਨ ਸਨਮਾਨ ਹੋਣਗੇ।
ਲਓ
ਸਾਤਾ ਪੰਜ ਸੌ ਦੇ, ਸਾਤੇ ਵੱਲੋਂ ਪੰਜ ਸੌ ਦੇ ਮਾਨ ਸਨਮਾਨ ਹੋਣਗੇ ਸ਼ਿਕਾਰਾਂ ਵਾਲੇ ਜਾਫੀਆਂ ਦੇ ਲਈ। ਪਰ ਪੁਆਇੰਟ ਨੰਗਲੇ ਵਾਲੇ ਕਾਕੇ ਦਾ dhandoli ਦੀ ਟੀਮ ਦੇ ਲਈ। ਹਰਦੀਪ ਆਸਟ੍ਰੇਲੀਆ ਵੱਲੋਂ ਇੱਕੀ ਸੌ ਰੁਪਏ ਜਿੱਤਣ ਵਾਲੀ ਟੀਮ ਨੂੰ ਦਿੱਤਾ ਜਾਣਾ ਹੈ ਤਾਰੇ ਸੰਧੂ ਦੇ ਭਤੀਜੇ ਵੱਲੋਂ। ਪਰ ਇਧਰਲੇ ਪਾਸੇ ਰਣੀਕਾ ਵਾਲਾ, ਰਣੀਕਾ ਵਾਲਾ, ਇਹ ਅੰਗਰੇਜ਼ ਸਿੰਘ
ਲਓ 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 ਲਓ
ਕਾਜੂ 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 ਕਾਜੂ
kabaddi. ਆਓ ਉਹ ਬਾਹਰ ਰਣੀਕੇ ਵਾਲਿਆ, ਉਹ ਭੱਜ ਗਈ ਥਾਪੀ, ਉਹ ਮੁੰਡਿਆ ਤੇਲਾ ਲੁੱਟ ਲਿਆ।
ਥਾਪੀ ਵੱਜਦੀ, ਥਾਪੀ ਵੱਜਦੀ
ਓਏ ਆਇਆ ਵੀ ਯਾਰ,
ਮੁੰਡੇ ਕੌਡੀ।
ਪੰਜ ਸੌ ਰੁਪਇਆ ਸੁਖਜੀਤ ਸੇਵੀ ਤੇ ਰਾਮ ਵੱਲੋਂ ਕਾਜੂ ਦੇ ਲਈ, ਸੇਵੀ ਉਹਨਾਂ ਵੱਲੋਂ।
ਜੱਸਾ ਮੇਜਰ ਜੱਸਾ ਇਟਲੀ ਵੱਲੋਂ, ਜੱਸਾ ਇਟਲੀ ਵੱਲੋਂ ਪੰਜ ਸੌ, ਇੱਕ ਹਜ਼ਾਰ ਕਾਜੂ ਦੇ ਵਾਸਤੇ ਜੱਸਾ ਇਟਲੀ ਵੱਲੋਂ ਇੱਕ ਹਜ਼ਾਰ ਦਿੱਤਾ ਜਾ ਰਿਹਾ ਹੈ।
ਲੱਖੇ ਦੇ ਜੱਫੇ ਤੇ ਕਹਿੰਦੇ ਪੰਜ ਸੌ ਰੁਪਇਆ ਜਿਹੜਾ ਬਾਬੇ ਵੱਲੋਂ ਦਿੱਤਾ ਜਾਣਾ ਹੈ।
ਜੱਗੀ ਪ੍ਰਧਾਨ ਵੱਲੋਂ ਤਰਸੇਮ ਸਾਡਾ ਵੀਰ ਸੌ ਰੁਪਇਆ ਦੇ ਰਿਹਾ।
ਲਓ ਤੂਫਾਨ ਪੁੱਠੇ ਹੱਥ ਮਾਰਦਾ ਹੈ, ਪੁੱਠੇ ਹੱਥ ਮਾਰਦਾ ਤੂਫਾਨ।
ਪੰਜ ਸੌ ਰੁਪਇਆ ਹਰਦੀਪ
ਅਗਲੀ ਰੇਡ ਪਿੰਦੂ ਦੀ।
ਹਰਦੀਪ ਹਰਦੀਪ ਸੰਧੂ ਜੀ ਆਸਟ੍ਰੇਲੀਆ ਵਾਲੇ ਪੰਜ ਸੌ ਰੁਪਇਆ ਕਾਜੂ ਦੇ ਵਾਸਤੇ। ਆ ਲੈ ਜਾਓ ਜੀ ਹਰਦੀਪ ਸੰਧੂ ਜੀ।
ਤਕੜਾ ਮੈਚ, ਸਿਰੇ ਦਾ ਮੈਚ। ਨਗਲੇ ਵਾਲੇ ਕਾਕੇ ਦੀ kabaddi ਮੇਰੇ ਵੀਰੋ ਇਸ ਵੇਲੇ ਪੈ ਰਹੀ ਹੈ। ਇਹ ਹੈ ਕਾਕਾ ਨਗਲੇ ਦੀ ਧਰਤੀ ਦਾ, ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਾਧਾ ਹੋਇਆ ਹੈ। ਲਓ ਚਾਰ ਜਾਫੀਆਂ ਵਿੱਚੋਂ ਗਿਆਰਾਂ ਵੱਜ ਕੇ ਗਿਆਰਾਂ ਵੱਜ ਕੇ ਸਮਾਂ ਉੱਪਰ ਹੋ ਗਿਆ ਹੈ, ਦਸ ਮਿੰਟ।
ਵਾਧੂ ਬੰਦੇ ਬਾਹਰ ਕਰ ਦਿਓ ਜੀ, ਖਾਸ ਕਰ ਸ਼ਰਾਬੀਆਂ ਨੂੰ ਜ਼ਰੂਰ ਬਾਹਰ ਕਰ ਦਿਓ। ਕੁਲਦੀਪ ਦੇ ਇੱਕ ਜੱਫੇ ਤੇ ਸ਼ਿਕਾਰਾਂ ਵਾਲੇ ਕੁਲਦੀਪ ਦਾ ਇੱਕ ਜੱਫਾ ਸੱਤੇ ਵੱਲੋਂ ਇੱਕ ਹਜ਼ਾਰ ਦਾ ਹੋਵੇਗਾ। ਬਿੱਲੀ ਪ੍ਰਧਾਨ ਦੇ ਬ੍ਰਦਰ ਸੱਤੇ ਵੱਲੋਂ ਇੱਕ ਹਜ਼ਾਰ ਦਾ ਜੱਫਾ ਹੋਵੇਗਾ ਕੁਲਦੀਪ ਸ਼ਿਕਾਰਾਂ ਵਾਲੇ ਦਾ। ਲਓ ਸਾਹਮਣੇ kabaddi, ਇਹ ਹੈ ਨੌਜਵਾਨ ਇਸ ਸਮੇਂ ਸੁੱਖਾ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। dhandoli ਖੇਡ ਰਹੇ ਇੱਕ ਪਾਸੇ, ਛੋਟਾ ਜਿਹਾ ਪਿੰਡ dhandoli ਖੁਰਦ ਸੁੰਦਰ ਘਰਾਟ ਵਾਲੀ ਨਹਿਰ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ ਹੈ। ਦੂਜੇ ਪਾਸੇ ਜ਼ਿਲ੍ਹਾ ਗੁਰਦਾਸਪੁਰ ਦੀ ਧਰਤੀ ਹੈ, ਮਾਝੇ ਦੀ ਧਰਤੀ ਦੇ ਖਿਡਾਰੀ। ਪੁਆਇੰਟ ਜਿਹੜਾ ਸੁੱਖੇ ਦੇ ਵਾਸਤੇ।
ਲਓ ਤੂਫਾਨ ਫਿਰ ਆ ਗਿਆ, ਜਿਹੜਾ ਪੁੱਠੇ ਹੱਥ ਮਾਰ ਕੇ ਗਿਆ ਤੂਫਾਨ, ਉਹ ਫਿਰ ਆ ਗਿਆ।
ਮੋਹਣਾ
ਓ
ਹਜ਼ਾਰ ਇੱਕ ਹਜ਼ਾਰ ਇੱਕ ਹਜ਼ਾਰ।
ਤੂਫਾਨ ਤੂਫਾਨ ਤੂਫਾਨ। ਆਹ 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 ਆ ਮੁੰਡਿਆ ਸਵਾਦ ਕਰ ਦਿੱਤਾ ਉਹ dhandoli ਪਿੰਡ ਵਾਲਿਆ, ਉਹ ਮੁੰਡਿਆ ਸਵਾਦ ਕਰ ਦਿੱਤਾ dhandoli ਪਿੰਡ ਵਾਲਿਆ।
ਜੇ ਕਾਜੂ ਜੱਫਾ ਲਾਉਂਦਾ ਤਾਂ ਮੋਹਣਾ ਵਪਾਰੀ ਤੋਗਾਵਾਲ ਵਾਲਾ ਤੇ ਨੇਕ ਵਪਾਰੀ ਵੱਲੋਂ ਗਿਆਰਾਂ ਸੌ ਦਿੱਤਾ ਜਾਵੇਗਾ। pardeep toofan ਦੀਆਂ ਤਿੰਨ ਕਬੱਡੀਆਂ ਪੰਜ ਸੌ ਦੀਆਂ ਨੇ। ਨਗਲੇ ਵਾਲਾ ਕਾਕਾ kabaddi ਪਾ ਰਿਹਾ ਇਧਰਲੇ ਪਾਸੇ, ਨੌਜਵਾਨ dhandoli ਦੀ ਟੀਮ ਦਾ ਖਿਡਾਰੀ, ਨਗਲੇ ਵਾਲੇ ਕਾਕੇ ਦੀ ਰੇਡ।
ਜਿਹੜੇ ਗਰਾਊਂਡ 'ਚ ਵਾਧੂ ਵੀਰ ਆ ਗਏ ਆ, ਕਿਰਪਾ ਕਰਕੇ ਬੈਠ ਜਾਣ। ਲਓ ਸਾਹਮਣੇ ਇਸ ਵੇਲੇ ਇਹ ਆਓ ਵੇਖ, ਮੈਂ ਵੀ ਇਹ ਤਾਂ ਮਰੂਤੀ ਗੱਡੀ ਵਾਂਗੂ ਥਾਈ ਘੁੰਮ ਜਾਂਦਾ।
ਵਾਹ ਜੀ ਵਾਹ, ਹਾਪੀ ਵਾਹ ਜੀ ਵਾਹ।
ਅਗਲੀ ਰੇਡ ਸੁੱਖਾ ਜੋੜੇ ਸੰਗੇ ਵਾਲਾ।
ਜੌੜੇ ਸੰਘਿਆਂ ਦਾ ਸੁੱਖਾ ਲਖਵਿੰਦਰ ਲੱਖੀ
ਏ
ਤੇ ਉਧਰਲੇ ਪਾਸੇ ਰਣੀਕਾ ਵਾਲਾ
ਲੈ ਵੀ ਕਾਜੂ ਐਕਸ਼ਨ, ਆ ਵੇਖ ਮੁੰਡਿਆ, ਇਹਨੂੰ ਕਹਿੰਦੇ ਐਕਸ਼ਨ।
ਨੇਕ
ਗੱਲ ਗੱਲ ਵਿੱਚ ਨਖਰਾ ਯਾਰੋ।
ਨੇਕ ਕਿੱਧਰ ਗਿਆ? ਨੇਕ ਵਪਾਰੀ ਦੇ ਵੀ ਗਿਆਰਾਂ ਸੌ ਕਾਜੂ ਨੇ ਜੱਫਾ ਲਾ ਦਿੱਤਾ ਹੈ। ਇਹ ਬੁਲਾਇਆ ਨਾ ਕਰੋ ਫਿਰ ਜੇ ਦੇਣੇ ਨਹੀਂ ਹੁੰਦੇ।
ਲਓ ਅਗਲੀ ਰੇਡ ਤੂਫਾਨ, ਜਿਹੜਾ ਥਾਪੀਆਂ ਮਾਰਦਾ, ਜਿਹੜਾ ਪੁੱਠੇ ਹੱਥ ਮਾਰਦਾ, ਜਿਹੜਾ ਹੱਥ ਨਹੀਂ ਆਉਂਦਾ, ਇਹ ਉਹੀ ਤੂਫਾਨ ਹੈ dhandoli ਵਾਲਾ ਮੇਰੇ ਵੀਰੋ, ਇਹ ਉਹੀ ਤੂਫਾਨ ਹੈ dhandoli ਵਾਲਾ। ਆਹ ਟੱਕਰ ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ ਨਹੀਂ ਯਾਰ, ਭੱਜਿਆ ਹੋਇਆ।
ਕੁਲਦੀਪ ਕੁਲਦੀਪ ਓ ਬੱਲੇ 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 ਬੱਲੇ।
ਉਹ ਤੂਫਾਨ, ਉਹ ਤੂਫਾਨ, ਉਹ ਤੂਫਾਨ, ਉਹ ਤੂਫਾਨ।
ਪੰਜ ਸੌ ਪੰਜ ਸੌ ਪੰਜ ਸੌ ਤੂਫਾਨ ਦੇ ਲਈ ਪੰਜ ਸੌ ਬਈ।
ਪਿਆਰ ਦੇ ਨਾਲ
ਪਿੰਦੂ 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 ਪਿੰਦੂ, ਸ਼ਾਂਤੀ ਸ਼ਾਂਤੀ। ਵਾਧੂ ਬੰਦੇ ਬਾਹਰ ਕਰੋ ਜੀ, ਪੰਜਾਬ ਪੁਲਿਸ ਨੂੰ ਬੇਨਤੀ ਹੈ।
ਪਲੀਜ਼ ਬੇਨਤੀ ਹੈ ਬਾਹਰਲੀ ਸਾਈਡ
ਹਰਦੀਪ ਆਸਟ੍ਰੇਲੀਆ ਵੱਲੋਂ ਤਿੰਨ ਸੌ ਰੁਪਇਆ ਤੂਫਾਨ ਨੂੰ, ਹਰਦੀਪ ਸੰਧੂ ਜੀ ਆਸਟ੍ਰੇਲੀਆ ਵਾਲੇ ਤਿੰਨ ਸੌ ਰੁਪਇਆ ਤੂਫਾਨ ਦੇ ਲਈ।
ਪਿਆਰ ਦੇ ਨਾਲ। ਗੱਲ ਤੇ ਕੋਈ ਹੋਈ ਨਹੀਂ, ਉਹ ਗਰਾਊਂਡ ਤੋਂ ਇੱਧਰ ਆ ਗਿਆ, ਉਹ ਗਰਮ ਹੋ ਗਿਆ।
ਸੱਜੀ ਪ੍ਰਧਾਨ ਜੀ ਵੱਲੋਂ ਸੌ।
ਬੋਲਿਆ ਕੋਈ ਕਿਸੇ ਨੂੰ ਕੁਛ ਨਹੀਂ, ਉਹ ਗਰਾਊਂਡ ਤੋਂ ਇੱਧਰ ਆ ਗਿਆ ਤੇ ਗਰਮ ਹੋ ਗਿਆ। ਪਿਆਰ ਦੇ ਨਾਲ ਗਰਾਊਂਡ ਕਲੀਅਰ ਕਰ ਦਿਓ ਜੀ।
ਤੂਫਾਨ ਦੀਆਂ ਦੋ ਕਬੱਡੀਆਂ ਜੱਸਾ ਇਟਲੀ ਵੱਲੋਂ ਇੱਕ ਹਜ਼ਾਰ ਦੀਆਂ ਹੋਣਗੀਆਂ।
ਅਯਾਬ ਸਿੰਘ ਨੇ ਕਹਿ ਲੈ ਖੇਡ ਮੈਦਾਨ ਦੇ ਵਿੱਚ ਹੈ, ਜਿਹੜੇ ਵਾਧੂ ਖੜੇ ਆ, ਜਿਨ੍ਹਾਂ ਦੀ ਘੁੱਟ ਲੱਗੀ ਹੈ, ਬਾਹਰਲੀ ਸਾਈਡ ਹੋ ਜਾਣ।
ਲੈ ਫੜਾ ਬਾਹਰ ਕਰ ਲਓ।
ਲਓ ਮਲਕੀਤ ਵੱਲੋਂ ਦੋ ਸੌ ਸ਼ੀਰਾ ਕੋਟੜੇ ਦਾ।
ਲਖਵਿੰਦਰ ਸਿੰਘ ਲੱਕੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਲੱਖੇ ਦੇ ਵਾਸਤੇ ਪੰਜ ਸੌ ਦੇਣਗੇ। ਇਧਰਲੇ ਪਾਸੇ ਬੱਲੇ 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 ਬੱਲੇ, ਉਹ ਬੱਲੇ ਬੱਲੇ ਬੱਲੇ, ਸ਼ੀਰਾ ਸ਼ੀਰਾ ਪਾਲਾ ਉਹੀ ਬਣ ਸਕਦਾ ਜੋ ਦੁੱਧ ਕਰ ਹੋਵੇ ਸ਼ੀਰਾ ਕੋਟੜੇ ਵਾਲਾ, ਸ਼ੀਰਾ ਕੋਟੜੇ ਵਾਲਾ ਸਾਢੇ ਪੰਦਰਾਂ ਨੰਬਰ ਲੈ ਗਿਆ।
ਲਓ, ਸਿਰੇ ਦਾ ਮੈਚ ਹੈ ਮੇਰੇ ਵੀਰੋ।
ਮੇਜਰਾ ਮੁਬਾਰਕਬਾਦ ਹੈ ਗੁੱਜਰਾਂ ਵਾਲਿਆ, ਮੁਬਾਰਕਬਾਦ ਹੈ।
ਉਹ ਮੈਚ ਵਧੀਆ ਲੱਗੇ,
dhandoli ਫਸਟ,
ਉਹ ਨਜ਼ਾਰਾ ਆਇਆ bachhoana ਵਾਲੋ।
ਸਾਢੇ ਪੰਦਰਾਂ ਨੰਬਰ dhandoli ਦੇ, ਦਸ ਨੰਬਰ ਸ਼ਿਕਾਰਾਂ ਦੇ।
ਬਹੁਤ ਬਹੁਤ ਧੰਨਵਾਦ।
final match ਖੇਡਿਆ ਗਿਆ ਤੇ ਫਾਈਨਲ ਦੇ ਵਿੱਚ dhandoli ਖੁਰਦ ਟੀਮ ਜਿਹੜੀ ਫਸਟ ਹੈ ਤੇ ਸੈਕੰਡ ਟੀਮ ਹੈ ਜਿਹੜੀ ਉਹ shikar machhian ਜ਼ਿਲ੍ਹਾ ਗੁਰਦਾਸਪੁਰ ਰਹੀ ਹੈ। ਬੈਸਟ ਰੇਡਰ pardeep toofan ਤੇ Kaka Nagla, ਬੈਸਟ ਸਟਾਪਰ lakha dhandoli ਤੇ Kaju Ranike ਰਹੇ ਨੇ, ਜਿਨ੍ਹਾਂ ਨੂੰ ਇਕਤਾਲੀ ਇਕਤਾਲੀ ਹਜ਼ਾਰ ਰੁਪਈਆ ਸਾਡਾ ਕਾਲਾ ਗਾਗੇ ਵਾਲੀਆ ਤੇ ਉਹ ਬਾਬਾ ਜੀ ਉਹਨਾਂ ਦੇ ਸਾਥੀਆਂ ਵੱਲੋਂ ਤੇ ਡਾਕਟਰ ਕੁਲਦੀਪ ਜੀ, ਡਾਕਟਰ ਗੁਰਦੀਪ ਜੀ ਵੱਲੋਂ ਇਕਤਾਲੀ ਇਕਤਾਲੀ ਹਜ਼ਾਰ ਦਿੱਤੇ ਜਾ ਰਹੇ ਨੇ।